ਆ ਕੇ ਹੁਣ।
ਅਮਰੀਕਾ ਵਾਲੇ ਭਰਾ ਦਾ ਗਹਿ ਗੜਵਾ ਧੰਨਵਾਦ ਕਰਦੇ ਹੋ। ਪਰ ਜੁੜੀਏ ਫਿਰ ਕਬੱਡੀ ਦੇ ਨਾਲ ਪੱਟੀ ਸ਼ਹਿਰ ਵਾਲਾ ਤੇ ਸੱਤੂ। ਲਓ ਨੌਜਵਾਨ ਕੋਹਾਲੇ ਵਾਲਾ, ਲਓ ਜੱਫਾ ਕਿ ਨਹੀਂ, ਗੋਰੇ ਨਸ਼ੋ ਰੰਗ ਆਓ ਪਿੰਡ ਦੇ ਸਾਹ।
ਮੁੰਡਾ ਵੀ ਬਹੁਤ ਤਕੜਾ ਖੇਡਿਆ ਇਹ ਅਕਾਲਗੜ੍ਹੀਆ ਰਾਣਿਆ, ਜੋਤੀ ਕਬੱਡੀ ਪਾ ਰਿਹਾ।
ਜੋਤੀ ਅਕਾਲਗੜ੍ਹ ਪਿੰਡ ਹੈ ਮੁੰਡੇ ਦਾ, ਜ਼ਿਲ੍ਹੇ ਮੁਕਤਸਰ ਸਾਹਿਬ ਦੀ ਧਰਤੀ। ਪਰ ਸਾਹਮਣੇ ਗਿੰਦੇ ਦੇ ਨਾਲ ਟੱਕਰ ਹੈ ਮੇਰੇ ਮਿੱਤਰੋ, ਲੱਗਿਆ ਹੋਇਆ ਯੋਰੋ ਸਾਹਮਣੇ। ਇਹ ਹੁੰਦੀ ਹੋਈ ਬੱਲੇ ਬੱਲੇ, ਭਰ ਲਿਆ ਖੁੱਚਾ, ਆਹ ਭਰ ਲਿਆ ਮਗਲਾ ਹੁਣ। ਓਏ ਹੁਣ
ਇਹ ਲੰਬੜ ਹੈ ਕੋਹਾਲੇ ਵਾਲਾ। ਕੁਲਦੀਪ ਸਿੰਘ ਜੀ ਤੇ ਬਾਈ ਅੰਗਰੇਜ਼ ਸਾਡਾ ਭਰਾ ਤੇ ਵੀਰ ਸਾਡਾ ਨਿਸ਼ਾਨ, ਉਹਦੇ ਨਾਮ ਦੇ ਉੱਪਰ ਵੱਡੇ ਮਾਣ ਹੋਣਗੇ।
ਲਓ, ਜੱਟਾਂ ਵਾਲਾ ਨੰਨੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਚਾਰ ਨੇ ਸਾਹਮਣੇ, ਇਹ ਨਵੇਂ ਸ਼ਹਿਰ ਦੀਆਂ ਗੱਲਾਂ ਹੁੰਦੀਆਂ ਮੇਰੇ ਮਿੱਤਰੋ।
ਆ ਬੋਲਦੇ ਬੋਲਦੇ ਭਾਈ, ਇੱਕ ਮਿੰਟ ਪਲੀਜ਼। ਤੁਹਾਡਾ ਵੀ ਧੰਨਵਾਦ, ਸਾਰਿਆਂ ਦੇ ਬੋਲਾਂਗੇ ਆਪਾਂ। ਹੜ੍ਹ ਪੀੜਤਾਂ ਨਾਲ ਖੜ ਗਿਆ ਸਾਡਾ ਵੱਡਾ ਭਰਾ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਇਸ ਇਲਾਕੇ ਦੀ ਸਤਿਕਾਰਯੋਗ ਸ਼ਖਸੀਅਤ, ਉਹਨਾਂ ਦਾ ਵੀ ਵੱਡੇ ਪੱਧਰ ਤੇ ਧੰਨਵਾਦ ਆ। ਰਾਣਾ ਜੀ, ਕਰਿਓ ਗੱਲ ਪੈਂਦੀ ਹੋਵੇ।
ਲਓ ਸਾਹਮਣੇ ਸੁਖਬੀਰ ਕੋਰੇ ਵਾਲੀਏ ਦੇ ਨਾਲ ਪ੍ਰਭ ਹੈ, ਭਲਾਣੇ ਵਾਲਾ ਪ੍ਰਭ। ਜ਼ਿਆਦਾ
ਉਹ ਲੈਣ ਦੇ ਜੋ ਮਰਜ਼ੀ ਦਿਓ ਕਿਸੇ ਨੂੰ। ਤੁਹਾਡੇ ਕਰਕੇ ਦੂਜਿਆਂ ਨੂੰ ਕੋਈ ਨਹੀਂ ਦਿਖਣ ਡਿਆ। ਜੀ ਸਦਕੇ ਦਿਓ, ਜੀ ਆਇਆਂ ਨੂੰ ਪੈਸੇ ਦਿਓ, ਲੱਖ ਦਿਓ, 2 ਲੱਖ ਲਾਓ, ਪਰ ਮਰਿਆਦਾ ਚ ਲਾਓ, ਲਾਈਨ ਨਾ ਲੰਘੋ। ਧੰਨਵਾਦ।
ਬਹੁਤ ਚੋਟੀ ਦਾ ਮੈਚ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਇਧਰਲੇ ਬੰਨੇ ਭੀਮ ਤੇ ਜੋਗੇ ਵਾਲੀਆ ਸੋਨਾ ਟਰੈਕਟਰ ਮਾਣੂਕੇ ਤੋਂ ਘੋੜਾ। ਇਹ ਕਹਿੰਦੇ ਇਧਰ ਸਰਦਾਰ ਗੁਰਮੁਖ ਸਿੰਘ ਜੀ ਸਰਪੰਚ ਕਹਿੰਦੇ, ਨਾਲ ਜਸਵੀਰ ਸਿੰਘ ਜੀ ਸਰਪੰਚ, ਨਿਸ਼ਾਨ ਬਾਈ ਦੀ ਯਾਦ ਵਿੱਚ 1000, ਆਹ ਰੇਡ ਦਾ 1000, ਆਹ ਰੇਡ ਦਾ 1000। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਆਹ ਸਾਹਮਣੇ ਮੱਖਣ ਫੜਿਆ ਗਿਆ। ਉਹ ਲੱਗਦਾ, ਲੱਗਦਾ, ਲੱਗਦਾ ਮੱਖਣ ਫੜਿਆ ਗਿਆ।
ਸ਼ਾਬਾਸ਼।
ਬੱਲੇ, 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 ਬੱਲੇ।
ਨਹੀਂ ਨਿਕਲਣ ਦਿੰਦਾ।